ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ। ਤਕਰੀਬਨ ਰੂਟੀਨ ਦੇ ਵਿੱਚ ਹੀ ਮਾਲ ਆਉਂਦਾ ਇੱਥੇ ਵਿਕਰੀ ਵਾਲਾ। ਸੋ ਅੱਜ ਇਸ ਵੀਡੀਓ ਦੇ ਵਿੱਚ ਟੋਟਲ ਵੈਸੇ ਨਗਾਂ ਦੀ ਗੱਲ ਕਰੀਏ ਤੇ ਸੱਤ ਕੁ ਨਗ ਹੋਣਗੇ। ਤੋਕੜ ਗੱਬਣ ਪਸ਼ੂ ਅੱਜ ਬਥੇਰੇ ਆ। ਦੋ ਵਹਿੜਾਂ ਤੁਹਾਨੂੰ ਤੋਕੜ ਗੱਬਣ ਦਿਖਾਉਣੀਆਂ ਆਪਾਂ ਤੇ ਦੋ ਹੀ ਮੱਝਾਂ ਹੋਣਗੀਆਂ, ਠੀਕ ਆ ਜੀ। ਬਾਕੀ ਵਿੱਚੋਂ ਗੱਬਣ ਪਸ਼ੂ ਆ ਤੇ ਇੱਕ ਅੱਧਾ ਜਿਹੜੇ ਬਿਲਕੁਲ ਤਾਜ਼ੇ ਸੱਜਰ ਸੂਏ ਨਾਗ ਜਿਹੜੇ ਆ, ਇੱਕ ਤੋਂ ਦੋ ਨਾਗ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਜ਼ਿਆਦਾਤਰ ਜਿਹੜੇ ਪਸ਼ੂ ਅੱਜ ਤੋਕੜ ਗੱਬਣ। ਸੋ ਤਰੀਕ ਅੱਜ ਵੀਹ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ ਇੱਕ ਡੇਢ ਵਜੇ ਦਾ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਭਾਜੀ, ਠੀਕ ਠਾਕ?
ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਠੀਕ ਆ। ਅੱਛਾ ਵੀਰੇ ਸਤਨਾਮ, ਬਾਕੀ ਮਾਲ ਇੱਕ ਦੋ ਨਗ ਜਿਹੜੇ ਵਿਕ ਵੀ ਗਏ ਆ ਮੱਝਾਂ ਦੇ ਵਿੱਚ ਖਾਸ ਤੌਰ ਤੇ।
ਹਾਂਜੀ, ਮਾਲ ਵੀਰ ਜੀ ਹੁਣੇ ਸੇ- ਸੇਲ ਹੋ ਗਈ ਇੱਕ ਮਹੀਂ ਬੜੀ ਚੰਗੀ, ਇੱਕ ਰਾਤੀ ਹੋਈ, ਪਹਿਲਾਂ ਆਪਣਾ ਕੱਲ ਪ੍ਰੋਗਰਾਮ, ਕੱਲ ਡੰਗਰ ਦੋ ਸੇਲ ਹੋ ਗਈ।
ਠੀਕ ਆ ਜੀ, ਹੋ ਗਏ ਸੇਲ ਇਸੇ ਤਰ੍ਹਾਂ ਹੀ ਹਨਾ, ਮਾਲ ਰੂਟੀਨ ਦੇ ਵਿੱਚ ਹੀ ਤੁਰਿਆ ਆਉਂਦਾ ਹਨਾ।
ਹਾਂਜੀ ਹਾਂਜੀ, ਆਈ ਜਾਂਦਾ ਜਾਈ ਜਾਂਦਾ, ਚਲੋ ਭੈਣ ਭਰਾ ਨਾਲ ਜੁੜੇ, ਮਾਲ ਵਾਰਾਂ ਦੀ ਕਿਰਪਾ ਨਾਲ। ਗੋ- ਅਹ ਗਾਹਕ ਵੈਸੇ ਨਾ ਮਤਲਬ ਤੁਰਦਾ ਫਿਰਦਾ ਵੀ ਆ ਜਾਂਦਾ, ਤੇ ਫਿਰ ਚਲੋ ਪਸ਼ੂ ਹੁੰਦਾ ਫਿਰ ਫਿੱਟ ਆ ਜਾਂਦਾ ਲੈ ਜਾਂਦੀ।
ਠੀਕ ਆ ਜੀ, ਬਿਲਕੁਲ ਜੀ ਬਿਲਕੁਲ।
ਹਾਂਜੀ,
ਅੱਛਾ ਵੀਰ ਸਤਨਾਮ, ਅੱਜ ਨਗਾਂ ਦੀ ਗੱਲ ਕਰੀਏ, ਸੱਤ ਕੁ ਪਸ਼ੂ ਆ ਟੋਟਲ ਤੇ ਦੋ ਵਹਿੜਾਂ ਗੱਭਣ ਤੋਕੜ ਤੇ ਦੋ ਮੱਝਾਂ ਹਨਾ।
ਸੱਤ ਆ ਜੀ। ਹਾਂਜੀ,
ਤੇ ਸੱਜਰ ਸੂਈ ਹੈਗੀ ਹੈ ਕੋਈ ਮੱਝ?
ਇੱਕ ਮੈਂ ਹੈਗੀ ਆ ਬੱਚਾ ਜੀ, ਆ ਵੱਡੀ ਮੈਂ ਮਗਰ ਮਹੀਨੇ ਦੀ ਸੂਈ ਆ।
ਠੀਕ ਆ ਜੀ, ਠੀਕ ਆ। ਵਹਿੜ ਵੀ ਕੋਈ ਸੱਜਰ ਅੱਗੇ ਸੂਈ ਹੈ ਕਿ ਗੱਭਣ ਤਿਆਰੀ ਵਿੱਚ ਇੱਕ ਤੋਕੜਾ ਗੱਭਣ?
ਨ- ਨਹੀਂ, ਮਤਲਬ ਤੋਕੜਾ ਗੱਭਣਾ ਜੀ। ਹਾਂ, ਇੱਕ ਆ ਬਿਨਾਂ ਬੱਚੇ ਤੋਂ।
ਠੀਕ ਆ ਜੀ।
ਹਾਂ,
ਲੈ ਵੀ ਵੀਰ ਸਤਨਾਮ, ਸ਼ੁਰੂਆਤ ਕਿਹੜੇ ਪਾਸੋਂ ਕਰਦੇ ਜੀ?
ਇਧਰੋਂ ਕਰ ਲਓ, ਮੱਝਾਂ ਤੋਂ ਕਰ ਲਓ ਜੀ।
ਲਓ ਵੀ ਪਹਿਲਾਂ ਦੋਸਤੋ ਮੱਝਾਂ ਤੁਹਾਨੂੰ ਦਿਖਾ ਦਿੰਦੇ ਆਪਾਂ, ਠੀਕ ਆ ਜੀ। ਸ਼ੁਰੂਆਤ ਕਰਦੇ ਆ ਇਸ ਮਹਿ ਤੋਂ। ਤਾਂ ਪੂਰੀ ਜੰਮੀ ਪਲੀ ਫੁੱਲ ਵਜਨ weight ਦੇ ਵਿੱਚ ਇਹ ਮੱਝ।
ਹਾਂਜੀ, ਦੂਜਾ ਸੂਆ ਵੀ ਤੁਸੀਂ ਵੇਖੋ, ਹੈ ਬਰੀਕੀ ਬਰੂਕੀ, ਵਜਨ ਵੇਖੋ ਕਿੰਨਾ, ਜਿੱਥੇ ਮਰਜ਼ੀ ਚੁੰਡੀ ਭਰ ਦੋ, ਬਰੀਕ ਬਹੁਤ ਜ਼ਿਆਦਾ ਕਰਮਾ।
ਕਿੰਨਵਾਂ ਸੂਆ ਸੂਈ ਹੈ ਵੀਰ? ਆਹ ਵੀ ਪੂਰੀ ਹੈਵੀ ਬਾਡੀ weight ਆ।
ਹਾਂਜੀ ਹਾਂਜੀ, ਲਿਆ ਪੁੱਤ।
ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਬੱਚਾ ਦਾ ਵੀਰ ਜੀ ਕੋਈ ਮਹੀਨੇ ਦਾ ਹੈਗਾ, ਪੈਂਤੀ ਦਿਨਾਂ ਦਾ ਕੱਟਾ ਜਿਹਦੇ ਮਗਰ।
ਮਗਰ ਕੱਟਾ।
ਹਾਂਜੀ, ਦਸ ਗਿਆਰਾਂ ਕਿਲੋ ਦੁੱਧ ਤਿਆਰ ਹੈ ਜੀ।
ਲਓ ਵੀ ਦਸ ਗਿਆਰਾਂ ਕਿਲੋ ਦੁੱਧ ਤਿਆਰ, ਦੂਜਾ ਸੂਆ। ਤੇ ਬਾਕੀ ਤੋਂ ਤੁਹਾਡੇ ਸਾਹਮਣੇ ਆ, ਠੀਕ ਆ ਜੀ। Full heavy body weight, full ਵਜਨ weight ਦੇ ਵਿੱਚ
ਬਾਰਡਰ ਬੈਲਟ ਦੀ ਮੈਂ ਆ ਜੀ, ਚਵਾਪ ਸਮਾ ਬਹੁਤ ਚੰਗਾ ਮੈਨੂੰ ਲੱਗਾ।
ਆ। ਬਾਕੀ ਪੈ ਵੀ ਨੀਲੀ ਨੂਲੀ ਜੀ ਜਾਂਦੀ ਹੈ ਨਾ।
ਹਾਂਜੀ, ਨੀਲੀ ਦਾ ਹੀ ਉਧਰ ਦੇ ਏਰੀਆ, ਮਤਲਬ ਬਾਰਡਰ ਬੈਲਟ ਦੀ ਮੈਂ ਉਸੇ ਨਾਲ ਆ ਜਾਂਦੀ ਆ।
ਹਾਂ ਹਾਂ, ਗਿਆਰਾਂ ਕਿਲੋ ਐਨ ਜਿਹੜਾ ਚਵਾ ਦਾਂਗੇ ਹੈ।
ਹਾਂ, ਜਿਹੜਾ ਚੋਣ ਵਾਲਾ ਦੁੱਧ ਆ ਜੀ।
ਲਓ ਵੀ ਗਿਆਰਾਂ ਕਿਲੋ ਦੁੱਧ ਜਿਹੜਾ ਦੋਸਤੋ ਐਨ ਬਿਲਕੁਲ ਚਵਾਈ ਵਾਲਾ ਦੁੱਧ ਗਿਆਰਾਂ ਕਿਲੋ ਆ ਇਹਦੇ ਥੱਲੇ।
ਅੱਖਾਂ ਉੱਖਾਂ ਖਾ ਹਾਂਜੀ,
ਅੱਖਾਂ ਵੇਖੋ ਤੁਸੀਂ ਦੋਵੇਂ ਬਿਲਕੁਲ ਆ, ਬਿੱਲੀ ਅੱਖ, ਦੂਜੀ ਵਿੱਚ ਵੀ ਜਵਾਬ ਤੇ ਮੱਥੇ ਬੱਲ, ਠੀਕ ਆ।
ਬਾਕੀ ਹਾਂਜੀ ਠੰਡੀ ਵੇਖੋ ਜੀ, ਇੰਨੀ ਦੀ ਏਡੀ, ਮੈਂ ਤੁਹਾਨੂੰ ਪਤਾ ਮੂੰਹ ਹੀ ਫੜ ਛੱਡ ਦੇਖੋ, ਜਵਾਕਾਂ ਮੂੰਹ ਟੱਟ ਲੈਂਦੀ
ਹਾਂ ਹਾਂ ਹਾਂ, ਮਿੱਠੀ ਆ, ਪੋਲੀ ਆ ਮੱਝ ਹੈ।
ਬਹੁਤ ਜ਼ਿਆਦਾ ਠੰਡੀ ਆ। ਠੰਡੀ ਤੇ ਚਵਾ ਪਸਮਾ ਵੀਰ ਜੀ ਐਡਾ ਲੱਗਾ ਪੋਲਾ, ਭਾਵੇਂ ਛੋਟੇ ਬੱਚੇ ਨੂੰ ਮੈਂ ਜਾਲ ਸਿੱਖ ਲੂਗਾ, ਏਡੀ ਵਧੀਆ।
ਆ ਹੂੰ ਲਓ ਵੀ ਹੈ ਦੋਸਤੋ ਪੂਰੀ ਠੰਡੀ ਧੀਰੀ ਆ, ਸੀਲ ਸਾਊ ਆ। ਤੇ ਬਾਕੀ ਬਾਡਾ ਪੂਡਾ ਤੁਸੀਂ ਚੈੱਕ ਕਰੋ, ਫੁੱਲ ਵਜਨ weight, ਬਾਕੀ ਬਾਡੀ ਬਣਤਰ ਦੀ ਬਹੁਤ ਜ਼ਿਆਦਾ ਭਾਰੀ, ਫੁੱਲ ਵਜਨ weight ਦੇ ਵਿੱਚ, ਠੀਕ ਆ। ਸੋ ਚੋਣ ਚਵਾ ਦੀ ਵੀ ਭੂਰ ਛੱਟੇ ਤੋਂ ਰਹਿਤ ਆ।
ਚੋਆ ਚੋਣ ਤੇ ਵੀਰ ਜੀ ਗੱਲਾਂ ਹੀ ਛੱਡ ਦੋ ਉਹਦੇ, ਬਾਹਲੀ ਜ਼ਿਆਦੀ, ਜਿੱਡਾ ਮੋਟਾ ਮਤਲਬ ਮੋਟਾ ਥਣ ਕਿ ਨਹੀਂ, ਏਡੀ ਮੋਟੀ ਕਰਮ ਵਾਲੀ ਧਾਰ ਬਣਾਉਂਦੀ ਜੀ।
ਹਾਂ ਠੀਕ ਆ, ਠੀਕ
ਆਹ ਥਣ ਵੀ ਬਾਹਰ ਪਸਮਾ ਕੇ ਬਹੁਤ ਸੋਹਣਾ ਕੱਢਦੀ ਆ।
ਲਓ ਜੀ, ਵੀ ਮਹੀਨੇ ਕੁ ਦੀ ਸੂਈ ਹੈ।
ਹਾਂਜੀ, ਆਹ ਬੱਚਾ ਮਹੀਨੇ ਦਾ ਕਿਲੋ ਪੈਂਤੀ ਦਾ ਕਿਲੋ ਕੱਟਾ ਕਾਲਾ।
ਲਓ ਜੀ, ਇਹ ਕੱਟਾ ਜੇ ਮਗਰ, ਠੀਕ ਆ, ਮਗਰ ਮੇਲ ਕਾਫ ਆ।
ਹਾਂਜੀ, ਲੇਵੇ ਲੂਵੇ ਦੀ ਮੈਂ ਤਾਂ ਵੇਖ ਲਓ ਪੂਰੀ ਖੁੱਲੀ ਜੀ।
ਸੋ ਗਿਆਰਾਂ ਕਿਲੋ ਦੁੱਧ। ਹੂੰ
ਜਵਾਬ ਸਾ ਬਹੁਤਾ ਜਿਆਦਾ ਸੋਹਣਾ ਜੀ।
ਤੇ ਕੀ ਮੁੱਲ ਕਰਦੇ ਆ ਵੀਰ ਸਤਨਾਮ ਇਹਦਾ?
ਮੁੱਲ ਵੀਰ ਜੀ ਆਪਾਂ ਰੋਕਣਾ ਹੀ ਕਰਨਾ ਵਾ, ਤੁਹਾਨੂੰ ਪਤਾ ਮੁੱਲ ਆਪਾਂ ਜ਼ਿਆਦਾ ਕਰਦੇ ਨਹੀਂਗੇ।
ਹਾਂ
ਮੱਝ ਤੇ ਮੈਂ ਕਰਮ ਵਾਲੇ ਦੀ ਭਾਵੇਂ ਇੱਕ ਦਸ ਕਰ ਲਓ, ਲੱਖ ਕਰ ਲਓ, ਤਾਂ ਵੀ ਮੈਂ ਵੇਚ ਜੂਗੀ।
ਆ
ਆਪਾਂ ਵੀਰ ਜੀ ਨੱਬੇ ਹਜ਼ਾਰ ਦੀ ਮੈਂ ਪਹੁੰਚ ਕਰ ਦਾਂਗੇ।
ਨੱਬੇ ਹਜ਼ਾਰ ਦੀ।
ਹਾਂ, ਸੌ ਕਿਲੋਮੀਟਰ ਤੱਕ ਪਹੁੰਚ ਕਰਦਾ। ਵੇਖ ਲਓ ਵੱਡੀ ਮੈਂ ਆ ਪੂਰੀ ਦਸ ਗਿਆਰਾਂ ਕਿਲੋ ਕੰਡੇ ਵਾਲਾ, ਜਿੱਦਾਂ ਮਰਜ਼ੀ ਕੋਈ ਆਦਾ ਕੰਡਾ ਭੈਣ ਭਰਾ ਲਾ ਲੇ ਲਿਆ ਕੇ।
ਹਾਂ ਬਿਲਕੁਲ।
ਹਾਂਜੀ
ਲਓ ਵੀ ਇਹ ਨੱਬੇ ਹਜ਼ਾਰ ਦੇ ਵਿੱਚ ਪਹੁੰਚ ਹੋ ਜੂਗੀ, ਠੀਕ ਆ ਜੀ। ਸੋ ਸੌ ਕਿਲੋਮੀਟਰ ਦੇ ਵਿੱਚ ਵਿੱਚ ਪਹੁੰਚ ਹੈਗੀ ਆ ਸਾਰੇ ਪਸ਼ੂਆਂ ਦੀ, ਸਾਰੇ ਜਾਨਵਰਾਂ ਦੀ, ਠੀਕ ਆ ਜੀ। ਤੇ ਇਹ ਨੱਬੇ ਹਜ਼ਾਰ ਦੀ ਮਿਲ ਜੂਗੀ।
ਹਾਂਜੀ, ਪੂਰੀ ਸਾਫ ਸੁਥਰੀ ਤੇ ਵੱਡੀ ਮੈਂ, ਜਿੱਦਾਂ ਮਰਜ਼ੀ ਕੋਈ ਭਾਵੇਂ ਬਰੀਡ ਤੇ ਭੈਣ ਭਰਾ ਕੰਮ ਕਰ ਲੇ, ਬੱਚੇ ਲੈਣ ਵਾਲੀ ਮੈਂ ਬਹੁਤ ਚੰਗੀ,
ਹਾਂ ਚੰਗੀ ਆ। ਆਹ ਵੇਖੋ ਬੈਕ ਸਾਈਡ ਤੋਂ।
ਸਿੰਗਲ ਹੱਡੀ ਉੱਤੋਂ। ਬਾਕੀ ਇਹ ਨਹੀਂ ਵੀ ਕੋਈ ਆਖੇ ਭਲੀ ਆ ਦੁੱਪੜਿਆ ਹੈ, ਮੈਂ ਬਰੀਬ ਰੂ ਚੰਗੀ ਆ, ਉਹ ਕਿ ਸਾਂਭੀ ਭੈਣ ਭਰਾ ਸੋਹਣੀ ਆ, ਜਿੱਥੇ ਮਰਜ਼ੀ ਕੁੰਡੀ ਪਾ।
ਹਾਂ ਹੂੰ ਚੰਗੀ ਆ ਮੈਂ।
ਹਾਂਜੀ
ਸੋ ਇਹ ਨੱਬੇ ਹਜ਼ਾਰ ਦਾ ਨਗ ਮਿਲ ਜੂਗਾ, ਠੀਕ ਆ ਜੀ।
ਹਾਂਜੀ,
ਗਿਆਰਾਂ ਕਿਲੋ ਦੁੱਧ। ਇੱਧਰ ਵੀ ਸਤਨਾਮ ਸੈਕਿੰਡ ਨੰਬਰ ਤੇ ਆ ਮੱਝ ਕਿਵੇਂ?
ਇਹ ਵੀਰ ਜੀ ਕੋਈ ਸੂਈ ਨੂੰ ਮੈਂ ਇਹਨੂੰ ਕੋਈ ਦੋ ਕੁ ਮਹੀਨੇ ਹੋ ਗਏ ਜੇ, ਤੇ ਇਹ ਹੁਣੇ ਅੱਜ ਹੀ ਆਈ, ਮਤਲਬ ਤੁਹਾਨੂੰ ਦੱਸਿਆ ਸੌਦਾ ਲੱਗਣਾ ਵਿੱਚ ਮੈਂ ਆਪਾਂ ਨੂੰ ਵਿੱਚ ਪਾਈ ਮਾਈ ਦੇ ਤਾਜੀ ਮੈਂ ਵੀਰ ਲੈ ਗਏ ਆ।
ਓਕੇ ਠੀਕ ਆ ਜੀ, ਠੀਕ ਆ।
ਤੇ ਇਹਦੇ ਕੋਲ ਸੱਤ ਕਿਲੋ ਦੁੱਧ ਪਹਾੜੇ ਤੇ ਮੈਂ ਮਿਲਦੀ, ਮੈਂ ਚੋ ਕੇ ਲਈ ਗਿਆਰਾਂ ਕੁ ਵਜੇ, ਮੈਂ ਚੋ ਕੇ ਅੱਜ ਹੀ ਆਈ ਹੈ।
ਹੂੰ ਹੂੰ ਇਹ ਵੀ ਲੇਟ ਹੀ ਹੋਈ ਆ।
ਹਾਂਜੀ ਹਾਂਜੀ, ਉਹ ਫਿਰ ਲੇਟ ਹੀ ਸੌਦਾ ਲੱਗਾ, ਫਿਰ ਉਦੋਂ ਪਾਸ ਕਰ ਲਈ ਨਾ।
ਹਾਂ
ਹਾਂਜੀ, ਬਾਕੀ ਮਿੱਠੀ ਮੈਂ ਬੜੀ, ਆਪਾਂ ਅਗਲੇ ਦੇ ਘਰ ਦੀ ਵੀ ਗਰੰਟੀ ਦੇ ਦਾਂਗੇ, ਮੈਂ ਧਾਰ ਤੇ ਮਿਲਦੀ ਜੀ ਅੱਠ ਕਿਲੋ ਦੁੱਧ।
ਠੀਕ, ਅੱਠ ਕਿਲੋ। ਲਓ ਵੀ ਮਿਲਦੀ ਪਹਾੜੇ ਤੇ ਆ, ਠੀਕ ਆ ਜੀ। ਅੱਠ ਕਿਲੋ ਦੁੱਧ ਤੇ ਸਮਾਂ ਵੀ ਤੁਹਾਨੂੰ ਨੋਟ ਕਰਾ ਹੀ ਦਿੱਤਾ ਵਿੱਚ ਸੂਇਆਂ ਦੇ ਵਿੱਚ ਵੇਖ ਲਿਆ ਜੇ, ਦੂਜਾ ਮੰਨ ਲਿਓ ਜਾਂ ਆਪਦੀ ਸਮਝ ਵੇਖ ਲਿਆ ਜੇ, ਠੀਕ ਆ।
ਹਾਂ, ਆਗੋ ਤੀਜਾ ਵੀ ਮੰਨ ਲੈ, ਚਲੋ ਮੈਂ ਵੱਡੀ ਆ, ਲੋਟ ਵਾਲੀ ਆ,
ਹਾਂ
ਬਣਦੀ ਬੁਣਦੀ ਮੈਂ ਬੜੀ ਪੱਧਰ ਸਾਫ ਸੁਥਰੀ, ਬਾਕੀ ਜਵਾਬ ਸੋਹਣਾ ਸੋਹਣਾ ਲੱਗਾ ਵਾ।
ਆ
ਚਲੋ ਹੁਣ ਥੋੜੀ ਲੇਟ ਚ ਹੋਈ ਨਾ, ਫਿਰ ਤੁਹਾਨੂੰ ਸਭ ਉਦੋਂ ਸੌਦਾ ਫਿਰ ਉਦੋਂ ਹੀ ਆਪਣੇ ਲੈ ਕੇ ਮੁੜ ਕੇ ਆਪਾਂ ਉਦੋਂ ਪਾਸ ਕੀ।
ਠੀਕ ਆ। ਲਓ ਜੀ, ਬਾਕੀ ਸਕਿਨ ਬਹੁਤ ਪਤਲੀ ਆ, ਚਮ ਬਿਲਕੁਲ ਚਮੜੀ ਪਤਲੀ ਆ, ਠੀਕ ਆ ਜੀ।
ਹਾਂ,
ਸੋ ਦੂਜਾ ਸੂਆ ਚਾਹੇ ਕੋਈ ਤੀਜਾ ਮੰਨ ਕੇ ਵੀ ਸੌਦਾ ਕਰ ਲਿਆ ਜੇ, ਤੇ ਅੱਠ ਕਿਲੋ ਧਾਰਾਂ ਇਹਦੇ ਥੱਲੇ ਹੁਣ ਹੈਗੀਆਂ ਨੇ। ਮਹੀਨੇ ਦੀ ਲਾ ਲਿਓ, ਡੇਢ ਦੀ ਲਾ ਲਿਓ, ਠੀਕ ਆ ਜੀ, ਕਿਉਂਕਿ ਬਗੈਰ ਬੱਚੇ ਤੋਂ ਆਪਦੀ ਸਮਝ ਵੇਖ ਲਿਆ ਜੇ। ਬਾਕੀ ਜਿਹੜੀਆਂ ਧਾਰਾਂ ਹੈ ਉਹ ਤੁਹਾਨੂੰ ਨੋਟ ਕਰਾ ਦਿੱਤੀਆਂ ਵੀ ਅੱਠ ਕਿਲੋ ਮੰਨ ਕੇ ਕੋਈ ਸੌਦਾ ਕਰੇ, ਠੀਕ ਆ ਜੀ, ਦੁੱਧ ਦੇ ਹਿਸਾਬ ਨਾਲ।
ਸਿੰਗਲ ਹੱਡੀ ਦੀ ਉੱਤੋਂ ਇਹਦੇ
ਹਾਂ ਆਪਾਂ ਉੱਥੋਂ ਫਿਰ ਪਹਾੜੇ ਪੂੜੇ ਤੇ ਇਸੇ ਤਰ੍ਹਾਂ ਚੋਗ ਲਿਆਂਦੀ ਹੈ।
ਵੀਰ ਜੀ ਧਾਰ ਤੇ ਮੈਂ ਮਿਲਦੀ, ਆਪਾਂ ਤਾਂ ਹੀ ਤਾਂ ਆਪਾਂ ਅਗਲੇ ਘਰ ਦੀ ਗਰੰਟੀ ਦੇਣੀ, ਮੈਂ ਅਗਲੇ ਘਰ ਜਾ ਕੇ ਲੱਤ ਨਾ ਪੁੱਟੂਗੀ, ਧਾਰ ਤੇ ਮੈਂ ਮਿਲਦੀ ਜੀ।
ਠੀਕ
ਫਿਰ ਪੱਧਰ ਮੈਂ ਬੰਦੀ, ਜਦੋਂ ਹੁਣ ਤੇ ਲੇਟ ਚੋਈ ਕਰਕੇ ਥੋੜੀ ਲੱਗਦੀ ਨਾ।
ਠੀਕ ਆ ਵੀ।
ਹਾਂਜੀ,
ਲਓ ਵੀ ਠੀਕ ਆ ਜੀ। ਸੋ ਮੱਝ ਇਹ ਵੀ ਚੰਗੀ ਆ, ਠੀਕ ਆ, ਤੇ ਨਾਰਮਲ ਜਾਇਜ਼ ਰੇਟ ਹੀ ਰਹੂਗਾ। ਕਿੰਨਾ ਮੁੱਲ ਕਰਦੇ ਆ ਇਹਦਾ?
ਮੁੱਲ ਵੀ ਜੀ ਭਾਵੇਂ ਦਾ ਪੈਂਹਠ ਕਰ ਲਈਏ, ਬਾਹਠ ਕਰ ਲਈਏ, ਉਹ ਮੁੱਲ ਆਪਾਂ ਵਜਨ ਮੈਂ ਇਹਦਾ ਪੈਂਹਠ ਹਜ਼ਾਰ ਦੀ ਭਾਵੇਂ ਮੈਂ ਵੇਚ ਲਈਏ, ਆਪਾਂ ਸਤਵੰਜਾ ਹਜ਼ਾਰ ਦੀ ਮੈਂ ਇਹਦੀ ਪਹੁੰਚ ਕਰ ਦੇਣੀ ਆ।
ਹਾਂਜੀ
ਹਾਂ, ਨਜਾਇਜ਼ ਮੁੱਲ ਨਹੀਂ ਕਰਨਾ, ਮਾਲ ਦਾ ਮੁੱਲ ਜਾਇਜ਼ ਭਾਅ ਲਵਾਂਗੇ।
ਸਤਵੰਜਾ ਦੀ। ਠੀਕ ਆ ਵੀ,
ਹਾਂਜੀ, ਮੈਂ ਵੱਡੀ ਭਾਵੇਂ ਕੋਈ ਭੈਣ ਭਰਾ ਵੇਚ ਕੇ ਦੋ ਚਾਰ ਸਾਂਗ ਪੈਂਹਠ ਹਜ਼ਾਰ ਦੀ ਮੈਂ ਵੇਚ ਲਈ ਭਾਵੇਂ।
ਠੀਕ ਆ।
ਹਾਂਜੀ,
ਲਓ ਵੀ ਇਹ ਸਤਵੰਜਾ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ। ਡਿਮਾਂਡ ਕੁਝ ਵੀ ਕਰਾ ਲਓ, ਸਤਵੰਜਾ ਹਜ਼ਾਰ ਦੀ ਪਹੁੰਚ ਹੋ ਜੂਗੀ, ਠੀਕ ਆ, ਸੌ ਕਿਲੋਮੀਟਰ ਤੱਕ ਉਹੀ। ਤੇ ਇੱਧਰ ਇੱਕ ਤੀਜੇ ਨੰਬਰ ਤੇ ਵੀਰ ਸਤਨਾਮ ਆਹ ਮੱਝ ਆ ਗਈ।
ਇਹ ਵੀਰ ਜੀ ਪੰਜਾਂ ਮਹੀਨੇ ਦੀ ਗੱਭਣ ਜੀ।
ਠੀਕ ਆ।
ਤੇ ਪੰਜ ਹੀ ਕਿਲੋ ਇਹਦੇ ਕੋਲ ਦੁੱਧ ਗਿਣੋ ਨਾ, ਮਈਆਂ ਥੋੜੀਆਂ ਨਾ ਆਈਆਂ ਥੋੜੀਆਂ ਉਤਰੀਆਂ ਉਤਰੀਆਂ ਨਹੀਂ, ਉਹਦਾ ਦੁੱਧ ਇਹਦੇ ਕੋਲ ਛੇ ਸਾਢੇ ਛੇ ਕਿਲੋ ਸੀ।
ਆ
ਪੰਜ ਹੋ ਜੇ, ਸਵਾ ਪੰਜ ਹੋ ਜੇ,
ਇੱਥੇ ਕਿ ਦੁੱਧ ਤੇ ਇਹਨੇ ਮਹੀਨੇ ਦੀ ਗੱਭਣ।
ਤੇ ਪੰਜਾਂ ਮਹੀਨੇ ਚੈੱਕ ਪਾਸ ਹੋਈ ਆ ਆਪਣੇ ਘਰੇ ਆਪਾਂ ਕਰਵਾਈ। ਜੇ ਕਿਸੇ ਭੈਣ ਭਰਾ ਨੇ ਕਰਾਉਣੀ ਕਰਵਾ ਲਈ, ਜੇ ਕਿਸੇ ਨੇ ਗਰੰਟੀ ਤੇ ਖਾਣੀ ਗਰੰਟੀ ਤੇ ਜੀ ਸਕਦੇ ਲੈ ਜੀ, ਆਪਣੇ ਘਰੇ ਚੈੱਕ ਪਾਸ ਹੋਈ।
ਠੀਕ ਆ ਬਈ। ਲਓ ਵੀ ਉਹ ਜਿੱਦਾਂ ਵੀ ਕਿਸੇ ਭਰਾ ਦਾ ਸੂਤਰ ਬੈਠੇ, ਠੀਕ ਆ ਜੀ, ਇੱਥੇ ਕਰਾਉਣੀ ਹੈ, ਆਪ ਵੀ ਚੈੱਕ ਕਰਾ ਲਿਆ ਜੀ।
ਹਾਂਜੀ,
ਪੰਜਾਂ ਮਹੀਨਿਆਂ ਦੀ ਗੱਭਣ ਤੇ ਪੰਜ ਕਿਲੋ, ਸਵਾ ਪੰਜ, ਸਾਢੇ ਪੰਜ ਕਿਲੋ ਦੇ ਏੜ ਗੇੜ ਜਿਹੜਾ ਦੁੱਧ।
ਦੁੱਧ ਵਿੱਚ ਇਹਦੇ ਕੋਲ ਛੇ ਸਾਢੇ ਛੇ ਕਿਲੋ ਮੇਰੇ ਕੋਲ ਆ ਨਾ, ਦੋ ਦਿਨ ਮੈंने ਹੀਰਵਾਇਆ ਕੀਤਾ, ਹੁਣ ਉਹਦਾ ਢਿੱਡ ਭਰ ਲਾਪੀ ਆ ਕਰ ਜੂਗੀ।
ਹਾਂ, ਮਿਲਦੀ ਹੈ ਆਪਣੇ ਕੋਲ ਇਸੇ ਤਰ੍ਹਾਂ ਹੀ ਵੰਡੇ ਪਹਾ ਪਹਾੜੇ ਤੇ।
ਤੇ ਬਾਕੀ ਚੁਆਫ ਸਾਂ ਬਹੁਤ ਸੋਹਣਾ। ਹਾਂਜੀ, ਆਹੋ ਮਿਲ ਪੈਂਦੀ ਜੇ ਕਿਤੇ ਘਰੇ ਵੀ ਤੇ ਫਿਰ ਖਰਾਬ ਨਹੀਂ ਕਰਦੀ, ਟੀਕਾ ਲਵਾ ਕੇ ਨਾ, ਮਤਲਬ ਚਵਾ ਲੈਂਦੀ ਐ, ਠੰਡੀ ਆ।
ਹਾਂ ਹਾਂ, ਠੀਕ ਆ।
ਹਾਂਜੀ,
ਲਓ ਵੀ ਆਹ ਮੂੰਹ ਮੱਥੇ ਤੋਂ ਕਰੋ ਚੈੱਕ, ਠੀਕ ਆ ਜੀ। ਮੱਥੇ ਬੱਲ, ਬਾਕੀ ਸਿੰਗ ਸੁੰਗ ਪੂਰਾ ਗੋਲ ਆ। ਤੇ ਆਹ ਮੱਝ ਦੀ ਪੂਰੀ ਬਾਡੀ ਸਟਰਕਚਰ ਆ, ਬਣਤਰ ਬੁਣਤਰ ਤੁਸੀਂ ਦੇਖ ਲਓ, ਠੀਕ ਆ ਜੀ। ਪੰਜ, ਸਵਾ ਪੰਜ, ਸਾਢੇ ਪੰਜ ਕਿਲੋ ਦੁੱਧ ਤੇ ਪੰਜਾਂ ਮਹੀਨੇ ਦੀ ਗੱਭਣ, ਚੈੱਕ ਪਾਸ।
ਪੱਧਰ ਪੁੱਧਰ ਬੜੀ ਮੈਂ ਵੇਖ ਲਓ, ਸਾਫ ਸੁਥਰੀ, ਕੋਈ ਬਾਈ ਨਹੀਂ, ਕੋਈ ਲੈਣਾ ਦੇਣਾ ਨੀ ਗਾ, ਲੇਵਾ ਵੀ ਬਿੰਦੀਆਂ ਦਾ ਜੀ ਤੇ ਸਾਫ ਸੁਥਰੀ ਬਹੁਤ ਆ।
ਠੀਕ ਹੈ ਜੀ, ਚੰਗੀ ਆ ਮੱਝ। ਅੱਗੇ ਫਿਰ ਗੱਭਣ ਫਿਰ ਸਤਨਾਮ ਭਾਈ ਤੀਜੇ ਲਈ।
ਹਾਂਜੀ ਹਾਂਜੀ, ਤੀਜੇ ਸੂਏ ਮੈਂ ਸੂਗੀ ਜੀ।
ਠੀਕ ਆ, ਤੇ ਕੀ ਮੁੱਲ ਦੀ ਆ?
ਮੁੱਲ ਇਹਦਾ ਵੀਰ ਜੀ ਪੱਧਰ ਹੀ ਆ, ਮੈਂ ਆਪਾਂ ਮੁੱਲ ਬਿਲਕੁਲ ਜਾਇਜ਼ ਹੀ, ਮਾਲ ਵੀ ਪੈਂਹਠ ਹਜ਼ਾਰ ਦੀ, ਤੁਹਾਨੂੰ ਪਤਾ ਤੋਕੜ ਕੇ ਬੰਦ ਵੈਸੇ ਮੈਂ ਪੰਜ ਚਾਰ ਹਜ਼ਾਰ ਰੁਪਇਆ ਮੈਂ ਮਹਿੰਗੀ ਮਿ- ਮਿ- ਵਿਕ ਜਾਂਦੀ ਆ।
ਹਾਂ ਹਾਂ ਹਾਂ,
ਚਲੋ ਆਪਾਂ ਰੋਕਣਾ ਮਾਲ ਲਿਆ ਹੁੰਦਾ, ਸਤਵੰਜਾ ਹਜ਼ਾਰ ਦੀ ਮੈਂ ਦੀ ਪਹੁੰਚ ਕਰ ਦਾਂਗੇ ਜੀ।
ਸਤਵੰਜਾ ਦੀ।
ਹਾਂਜੀ ਹਾਂਜੀ, ਜ਼ਿਆਦਾ ਨਜਾਇਜ਼ ਆਪਾਂ ਨਹੀਂ ਗੱਲ।
ਲਓ ਵੀ ਇਹ ਸਤਵੰਜਾ ਹਜ਼ਾਰ ਦੀ ਦੋਸਤੋ ਪਹੁੰਚ ਹੋ ਜਾਊਗੀ, ਬਿਲਕੁਲ ਸੂਤਰ ਜੇ ਰੇਟ ਆ, ਜਾਇਜ਼ ਜਾਇਜ਼।
ਹਾਂ, ਪੂਰੀ ਵਜਨ ਵਾਲੀ ਮੈਂ ਨਹੀਂ ਵੀ ਕੋਈ ਲਿੱਸੀ ਮਾਰੀ ਮੁੱਲ ਘੱਟ ਕੀਤਾ, ਕੋਈ ਫ- ਨੁਕਸ ਫਾਲਟ ਹੋਊਗਾ ਉਹ ਨਹੀਂ, ਜੇ ਜਿੱਦਾਂ ਰੋਕਣਾ ਮਾਲ ਲਿਆ ਆਪਾਂ ਉਸੇ ਰੋਕਣਾ ਮਾਲ ਦੇਣਾ ਜੀ।
ਹਾਂ
ਜੇ ਆਪਾਂ ਨੂੰ ਕਮਾਈ ਮਿਲਦੀ, ਕਮਾਈ ਵਾਸਤੇ ਆਪਾਂ ਮਾਲ ਲਿਆ।
ਠੀਕ ਆ ਬਾਈ। ਲਓ ਵੀ ਤੋਕੜ ਗੱਭਣ ਮੈਂ ਆ, ਠੀਕ ਆ ਜੀ, ਬਿਲਕੁਲ ਜਾਇਜ਼ ਤੋਂ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ, ਕਿਉਂਕਿ ਅੱਗੋਂ ਜਾਇਜ਼ ਮਿਲੀ ਆ ਤੇ ਬਿਲਕੁਲ ਅੱਗੇ ਜਾਇਜ਼ ਵੇਚੀ ਜਾਊਗੀ। ਤੇ ਇੱਧਰ ਸਤਨਾਮ ਇੱਕ ਆਪਣੇ ਕੋਲ ਅੱਗੇ ਪਾਸੇ ਆ ਮੱਝ ਆ ਗਈ।
ਹਾਂਜੀ, ਇਹ ਵੀਰ ਜੀ ਮੈਂ ਤੇ ਹੈਗੀ ਜੇ ਮਤਲਬ ਛੇ ਮਹੀਨੇ ਦੀ ਕੋਈ ਗੇਲੇ, ਕੋਈ ਸਾਢੇ ਪੰਜਾਂ ਦੀ ਭੈਣ ਭਰਾ ਗੇਲੇ ਗੱਬਣ।
ਅੱਛਾ ਜੀ, ਗੱਭਣ।
ਤੇ ਇਹਦੇ ਕੋਲ ਮੈਂ ਕੋ ਹੁਣ ਇਸ ਟਾਈਮ ਤੇ ਕੋਈ ਮਤਲਬ ਛੇ ਕਿਲੋ ਦੇ ਹੋ ਜੇ, ਸਾਢੇ ਪੰਜ ਹੋ ਜੇ, ਛੇ ਕਿਲੋ ਦੁੱਧ ਹੋ ਜੇ।
ਠੀਕ ਆ। ਹਾਂ ਹਾਂ ਹਾਂ,
ਇਹਦੇ ਕੋਲ ਅੱਠ ਕਿਲੋ ਦੁੱਧ, ਤੁਹਾਡੇ ਰਿਸ਼ਤੇਦਾਰਾਂ ਤੋਂ ਮੈਂ ਆਈ, ਇਹਨੇ ਹੀਰਵਾ ਬਹੁਤ ਕੀਤਾ ਜੀ।
ਅੱਛਾ ਜੀ, ਸਾਢੇ ਪੰਜ ਛੇ ਕਿਲੋ।
ਆ ਬੜਾ ਹੀ ਹੀਰਵਾ ਮੈंने ਕੀਤਾ। ਹੁਣ ਇਹਦੇ ਕੋਲ ਸਾਢੇ ਪੰਜ ਹੋ ਜੇ, ਛੇ ਹੋ ਜੇ, ਤੇ ਸਾਢੇ ਪੰਜਾਂ ਦੀ ਚੈੱਕ ਪਾਸ ਹੋਈ ਜੀ।
ਅੱਛਾ ਜੀ, ਠੀਕ ਆ।
ਹਾਂ
ਲਿਆਓ ਖੋਲੋ ਵੀ ਸਾਢੇ ਪੰਜਾਂ ਦੀ ਗੱਭਣ ਹੈ।
ਹਾਂਜੀ ਹਾਂਜੀ ਹਾਂਜੀ, ਇਹਦੇ
ਚਲੋ ਵੀ ਲਓ ਵੀ ਸਾਢੇ ਪੰਜਾਂ ਮਹੀਨਿਆਂ ਦੀ ਇਹ ਗੱਭਣ, ਚੈੱਕ ਪਾਸ ਆ, ਤੇ ਬਾਕੀ ਦੁੱਧ ਵੀ ਪੰਜ ਛੇ ਪੰਜ ਛੇ ਦੇ ਦਰਮਿਆਨ ਇਹਦੇ ਥੱਲੇ ਹੈਗਾ।
ਹਾਂ ਹਾਂਜੀ ਹਾਂਜੀ ਦੁੱਧ ਇਹਦੇ ਕੋਲ ਕੁੜੀ ਕੋਲ ਅੱਠ ਕਿਲੋ ਸੀ, ਇਹਨੇ ਤੇ ਬੜਾ ਕੀਤਾ ਤੇ ਮੈਂ ਪੱਠੇ ਹੀ ਹੁਣ ਖਾਣ ਲੱਗੀ ਨੇ, ਖਾਦੇ ਕੋਈ ਨਹੀਂ, ਤਿੰਨ ਚਾਰ ਦਿਨ ਲੰਘੀ ਗਈ ਆ।
ਹਾਂ,
ਹਾਂਜੀ, ਤੇ ਬਾਕੀ ਚੋਣ ਚਾਣ ਮੈਂ ਸੋਹਣੀ ਆ,
ਬੋਲੀ ਆ ਚਵਾਈ ਚਵੂਈ ਸਤਨਾਮ?
ਚੋਣ ਬੜੀ ਪੋਲੀ ਆ, ਪੋਲੀ ਬਹੁਤ ਆ ਬੈਠੀ ਕਰਕੇ ਨਾ ਡੋਕਾ ਐਂ ਲੱਗਦਾ ਸੀ ਤਾਂ ਸਣ ਚੁੱਕ ਜੇ ਗਈ ਆ।
ਹਾਂ ਹਾਂ ਹਾਂ,
ਪੱਧਰ ਪੁੱਧਰ ਬੜੀ, ਬੂਥੀ ਬਾਥੀ ਵੇਖੋ ਕਿੱਡੀ ਲੰਮੀ ਆ।
ਲਓ ਜੀ ਵੇਖ,
ਥੋੜੀ ਜਿਹੀ ਤਾਂ ਡਰਦੀ ਡਰਦੀ ਕਾਹਲੀ ਜਿਹੀ ਪੈਂਦੀ ਕੋਈ।
ਹਾਂ, ਥੋੜਾ ਡਰਦੀ ਘਰੋਂ ਕਿਤੇ ਮੰਨ ਲਾ ਵੀ ਵੇਚੀ ਬੂਚੀ ਉਹਨਾਂ ਨੇ, ਬੰਨੀ ਬੁੰਨੀ ਆਪਦੇ ਘਰੇ ਰੱਖੀ ਸ਼ੁਰੂ।
ਆਹੋ, ਉਹ ਤੁਹਾਨੂੰ ਪਤਾ ਮਾਲ ਫਿਰ ਘਰੇ ਰੱਖ ਦਿਓ, ਕਿਹੜਾ ਮਾਲ ਵੇਚਦੇ ਹੋ।
ਹਾਂ,
ਚਲੋ ਆਪਣੇ ਦਾ ਪ੍ਰੇਮ ਬਣਿਆ, ਮਾਲ ਅਦਲੀ ਬਦਲੀ ਕਰਦੇ ਰਹਿੰਦੇ ਆ।
ਠੀਕ ਆ, ਠੀਕ ਆ।
ਹਾਂਜੀ, ਡੰਗਰ ਤਿੰਨ ਚਾਰ ਲੈ ਗਏ ਉਹ ਫੇਰ ਹੁਣ ਤਾਜ਼ੇ।
ਲਓ ਵੀ ਠੀਕ ਆ ਜੀ। ਸੋ ਨਾਰਮਲੀ ਘਰਾਂ ਦੇ ਵਿੱਚੋਂ ਪਸ਼ੂ ਦੋਸਤੋ ਕਿਹੜਾ ਪਹਿਲੀ ਵਾਰੀ ਨਿਕਲਦਾ, ਉਹਦੇ ਕਰਕੇ ਕਿਤੇ ਨਾ ਕਿਤੇ ਪਸ਼ੂ ਥੋੜਾ ਡਰਦੇ ਟੋਕਰਦੇ ਆ ਉੱਪਰੇ ਬੰਦੇ ਤੋਂ, ਠੀਕ ਆ ਜੀ, ਥੋੜਾ ਜਿਹਾ ਕਰ ਜਾਂਦੇ ਆ।
ਹਾਂਜੀ ਹਾਂਜੀ
ਤੇ ਬਾਕੀ ਖੋਲਿਆ ਖਲਾਇਆ ਵੀ ਕਈ ਵਾਰ ਘੱਟ ਹੁੰਦਾ ਪਸ਼ੂ, ਉਹਦਾ ਫਰਕ ਪੈ ਜਾਂਦਾ। ਤੇ ਬਾਕੀ ਦੁੱਧ ਪੰਜ ਤੋਂ ਛੇ ਕਿਲੋ ਤੇ ਪੰਜਾਂ ਮਹੀਨੇ ਦੀ ਗੱਭਣ।
ਹਾਂਜੀ ਹਾਂਜੀ ਹਾਲੇ ਤਾਂ ਇਹ ਤਾਂ ਡਰੀ ਜਾਂਦੀ ਡਰੀ ਜਾਂਦੀ, ਉੱਥੇ ਚਾਹੁੰਦੀ ਸੀ ਇੱਕ ਮਾਤਾ ਇਹਨੂੰ ਆ ਥੋੜਾ।
ਸੋ ਆ ਡਰਦੀ ਆ, ਮੂੰਹ ਮੱਥਾ ਜੇਬ ਜੀ ਕੱਢਦੀ ਆ ਬਾਹਰ, ਕੋਈ ਡਰ ਡਰ ਦੇ ਨਾਲ ਹੀ ਹੈ ਜ਼ਿਆਦਾ।
ਆਹੋ ਹਾਂਜੀ, ਬਾਕੀ ਲੰਮੀ ਲੰਮੀ ਚੰਗੀ, ਮੈਂ ਪੁੱਠਾ ਪੱਠਾ ਬਹੁਤ ਸੋਹਣਾ।
ਠੀਕ ਆ। ਆਪਣੇ ਕੋਲ ਫਿਰ ਵੀ ਸਤਨਾਮ ਵੀ ਪਹਾੜੇ ਤੇ ਮਿਲਦੀ ਰਹੀ ਜਾਂ ਟੀਕਾ ਟੂਕਾ ਲਿਆ?
ਨਹੀਂ, ਮੈਂ ਵੀਰ ਜੀ ਟੀਕਾ ਲਾ ਕੇ ਚੋਂਦਾ ਵਾ, ਟੀਕਾ ਲਾ ਕੇ ਚਵਾ ਲੈਂਦੀ, ਉਹ ਤਾਂ ਇਹਦਾ ਖਰਾਬ ਨਹੀਂ ਕਰਦੀ ਆ।
ਟੀਕਾ ਲਾ ਕੇ।
ਪਹਾੜੇ ਤੇ ਆਣਾ ਵਾ, ਟੀਕੇ ਤੋਂ ਮੈਂ ਬਹੁਤ ਹੀ ਚਾਲੂ ਆ।
ਠੀਕ ਆ,
ਪਹਾੜੇ ਤੇ ਆ ਜੂਗੀ, ਚਲੋ ਢਿੱਡ ਭਰ ਲਾ ਵੀ ਫਿਰ ਆ ਜੂਗੀ ਨਾ ਪਹਾੜੇ ਤੇ।
ਆ ਜੂ। ਬਾਕੀ ਨਵੀਂ ਥਾਂ ਤੇ ਚੱਲ ਦਿਹਾੜੀ ਡੰਗ ਤਾਂ ਪਸ਼ੂ ਕਰਦੇ ਹੀ ਆ।
ਹਾਲੇ ਢਿੱਡ ਨਹੀਂ ਭਰ। ਹਾਂਜੀ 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 ਇਹਦਾ ਵੀਰ ਜੀ ਕੋਈ ਆਪਾਂ ਮੁੱਲ ਇਹਦਾ ਵੀ ਸੱਠ ਹਜ਼ਾਰ ਦੀ ਮੈਂ ਦੀ ਪਹੁੰਚ ਕਰ ਦਾਂਗੇ, ਇੱਕ ਹਜ਼ਾਰ ਛੋਟ ਕਰ ਦਾਂਗੇ।
ਤੇ ਇਹਦਾ ਮੁੱਲ ਕੀ ਰਹੂਗਾ, ਕਿੰਨੇ ਦੀ ਦੇ ਦਈਏ? ਸੱਠ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ।
ਹਾਂ, ਅਨਾਰ ਦੀ ਪਹੁੰਚ ਕਰ ਦਾਂਗੇ।
ਲਓ ਵੀ ਉਨਾਹਠ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ ਤੁਹਾਨੂੰ, ਗੱਭਣ ਤੋਕੜ ਆ। ਬਾਕੀ ਗੱਭਣ ਦਾ ਵੀ ਟਾਈਮ ਪੀਰੀਅਡ ਤੁਹਾਨੂੰ ਦੱਸ ਦਿੱਤਾ, ਜਿੰਨਾ ਥੱਲੇ ਦੁੱਧ ਉਹ ਵੀ ਤੁਹਾਨੂੰ ਆਪਾਂ ਨੋਟ ਕਰਾ ਦਿੱਤਾ।
ਹਾਂਜੀ,
ਸੋ ਥਣਾ ਥੁਣਾ ਦੀ ਇੱਕ ਵਾਰੀ ਤੁਹਾਨੂੰ ਆਪਾਂ ਫੇਰ ਮਾੜੀ ਵਿਖਾ ਦਿੰਦੇ ਆ, ਦੇਖੋ।
ਬਾਕੀ ਖੁੱਡਾ ਖੱਡਾ ਵੇਖੋ ਕਿੱਡਾ ਚੌੜਾ ਲੱਗਾ ਮੈਂ ਇਹਨੂੰ।
ਹਾਂ, ਲਓ ਜੀ, ਠੀਕ ਆ। ਸੋ ਖੁੱਡਾ ਖਾਡਾ ਵੀ ਚੌੜਾ ਪੂਰਾ, ਤੇ ਬਾਕੀ ਤੁਸੀਂ ਵੇਖ ਸਕਦੇ ਜੀ ਬਹੁਤ ਸੋਹਣੀ ਪਲੀ ਪਲੀਤੀ ਕਰਮ ਵਾਲੀ, ਕੋਈ ਲਿੱਸੀ ਫਿੱਕੀ ਨਹੀਂ ਗੀ, ਠੀਕ ਆ।
ਹਾਂ, ਲੰਮੀ ਲੰਮੀ ਮੈਂ ਪੂਰੀ ਫੁੱਲ ਆ।
ਹਾਂ, ਲੰਬਾਈ ਚੰਗੀ ਆ। ਤੇ ਇਹ ਤੁਹਾਨੂੰ ਮਿਲ ਜੂਗੀ ਇੱਕ ਘੱਟ ਸੱਠ ਦੀ।
ਹਾਂ, ਅਨਾਰ ਦੀ ਪਹੁੰਚ ਕਰ ਦਾਂਗੇ।
ਲਓ ਵੀ ਉਨਾਹਠ ਹਜ਼ਾਰ ਦੀ ਪਹੁੰਚ ਹੋ ਜੂਗੀ, ਠੀਕ ਆ ਜੀ, ਸੌ ਕਿਲੋਮੀਟਰ ਤੱਕ। ਇੱਧਰ ਵੀਰ ਸਤਨਾਮ ਇੱਕ ਡੱਬੀ ਵਹਿੜ ਆ ਗਈ ਆਪਣੇ ਕੋਲ ਇੱਧਰ।
ਹਾਂਜੀ, ਇਹ ਵੀਰ ਜੀ ਇਦਾਂ ਵੀ ਇਹ ਦੂਜੇ ਸੂਏ ਗਾਈ ਸੂਈ ਆ ਜੀ।
ਹਾਂ,
ਇਹਨੂੰ ਵੀਰ ਜੀ ਸੂਈ ਨੂੰ ਕੋਈ ਇਹਨੂੰ ਮਤਲਬ ਦੋ ਕੁ ਮਹੀਨੇ ਹੋ ਗਏ ਹੋਣਗੇ। ਇਹਦੇ ਮਗਰ ਵੱਛੀ ਬੜੀ ਟੌਪ ਦੀ ਤੇ ਵੱਛੀ ਨਹੀਂ ਆਪਾਂ ਨੂੰ ਘਰ ਆਇਆ ਦਿੱਤੀ ਜੀ।
ਅੱਛਾ
ਅਰਮਾਡਾ ਦੀ ਵੱਛੀ ਉਹਨਾਂ ਨੇ ਮਤਲਬ ਟੀਕਾ ਲਵਾਇਆ ਸੀਗਾ ਤੇ ਦੁੱਧ ਇਹਦੇ ਕੋਲ ਉਦੋਂ ਤੇ ਸੀਗਾ ਅਠਾਰਾਂ ਉੱਨੀ ਕਿਲੋ।
ਅੱਛਾ ਅੱਛਾ।
ਮੇਰੇ ਕੋਲ ਆ ਕੇ ਥੋੜਾ ਜਿਹਾ ਦੁੱਧ ਦਾ ਫਰਕ ਪਾਇਆ, ਹੁਣ ਚੌਦਾਂ ਹੋ ਜੇ, ਸਾਢੇ ਚੌਦਾਂ ਹੋ ਜੇ, ਪੰਦਰਾਂ ਹੋ ਗਏ ਨਾ, ਹੇਰਵਾ ਬੜਾ ਕੀਤਾ ਬੱਚਿਆਂ ਨੂੰ ਨਹੀਂ ਕੀਤੀ।
ਵੀ ਦੋ ਕੁ ਮਹੀਨਿਆਂ ਦੀ ਸੂਈ ਲਗਭਗ।
ਹਾਂਜੀ ਹਾਂਜੀ
ਲਓ ਜੀ, ਕੱਢ ਕੇ ਬਾਹਰ ਦਿਖਾ ਦਈਏ।
ਖੋਲ ਪੁੱਤੇ।
ਚੌਦਾਂ ਕਿਲੋ ਚਵਾਵਾਂਗੇ।
ਚੌਦਾਂ ਹੋ ਜੇ, ਪੰਦਰਾਂ ਵੀ ਹੋ ਸਕਦਾ, ਸਾਢੇ ਚੌਦਾਂ ਵੀ ਹੋ ਸਕਦਾ।
ਠੀਕ ਆ,
ਹੁਣ ਹੁਣ ਦੁੱਧ ਫੇਰ ਕਰ ਜੂ, ਢਿੱਡ ਭਰ ਲਾ ਵੀ ਪੂਰਾ ਫੇਰ। ਪਹਿਲਾਂ ਦੋ ਦਿਨ ਤੇ ਤਿੰਨ ਦਿਨ ਵੱਛੀ ਨੂੰ ਡਿੰਗੀ ਗਈ ਆ ਕੇ।
ਠੀਕ ਆ।
ਹਾਂਜੀ,
ਲਓ ਵੀ ਚੌਦਾਂ ਤੋਂ ਪਲੱਸ ਵੀ ਹੋ ਸਕਦਾ, ਠੀਕ ਆ ਜੀ, ਪਰ ਚੌਦਾਂ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਆ ਜੇ। ਤੇ ਬਾਕੀ ਕੱਦ ਕੁੱਦ ਤੁਸੀਂ ਇੱਧਰ ਕਰੋ ਚੈੱਕ, ਕੱਦ ਵੱਡਾ, ਸਟੇਟ ਪਟਾ, ਸਟੇਟ ਪਟਾ, ਲੰਬਾਈ ਸਪੈਸ਼ਲ, ਲੰਬੀ ਲੰਬੀ ਵੀ ਕਾਫੀ ਹੈ ਤੇ ਕੱਦ ਵੀ ਵੱਡਾ।
ਨਸਲ ਬਰੀਡ ਵੀ ਬੜੀ ਬਣਦੀ ਵੀ ਬੜੀ, ਚੋਣ ਵੀ ਫਿਰ ਬੜੀ ਸਪੈਸ਼ਲ ਕਰਮਾਂ ਵਾਲੀ।
ਸੋ ਚੌਦਾਂ ਕਿਲੋ ਦੁੱਧ, ਦੋ ਕੁ ਮਹੀਨਿਆਂ ਦਾ ਜਿਹੜਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ।
ਲੈ ਪਰੇ ਨੂੰ ਇੱਕ ਫੇਰ ਉਧਰ ਨੂੰ।
ਤੇ ਬਾਕੀ ਰੰਗ ਪ੍ਰਿੰਟ ਰੰਗਬਾਜ਼ ਆ ਕਰਮ ਵਾਲੀ ਹੈ, ਫੈਸ਼ਨ ਫੂਸ਼ਨ ਚੰਗਾ, ਠੀਕ ਆ।
ਸਾਰੀ ਵੀਰ ਜੀ ਚੰਗੀ ਗਾਈ ਕੋ ਦੁੱਧ ਵੀ ਆਉਂਦਾ ਚੌਵੀ ਪੱਚੀ ਕਿਲੋ ਹੀ ਚੋਂਦੇ ਰਹੇ ਆ। ਉਹ ਵੀਰ ਨੇ ਨਾ ਕੰਬਾਈਨ ਲਈ ਦੋ ਡੰਗਰ ਆਪਾਂ ਨੂੰ ਦਿੱਤੇ, ਤਾਂ ਸੌ ਫਿਰ ਲੋੜਾ ਲੜਾ ਨਹੀਂ ਆ।
ਅੱਛਾ ਅੱਛਾ, ਹਾਂ ਹਾਂ ਹਾਂ
ਇੱਕ ਮੈਂ ਦਿੱਤੀ, ਇੱਕ ਇਹ ਗਾਂ ਦਿੱਤੀ। ਬੱਚਾ ਫਿਰ ਉਹਨਾਂ ਲਾ ਲਿਆ ਤੇ ਚਲੋ ਮਤਲਬ ਵੱਛੀ ਅਸੀਂ ਟ- ਟੀਕਾ ਟਾ ਵਧੀਆ ਭਰਾਇਆ ਸੀ ਤੇ।
ਠੀਕ ਆ, ਠੀਕ ਆ। ਸੋ ਦੁੱਧ ਦੋ ਸੌ ਚੌਦਾਂ ਕਿਲੋ ਆ, ਚੌਦਾਂ ਕਿਲੋ ਦੇ ਹਿਸਾਬ ਤੇ ਮੇਰਾ ਭਰਾ ਕੋਈ ਵੀ ਸੌਦਾ ਕਰ ਲਿਆ ਜੇ। ਗਾਂ ਕਰਮ ਵਾਲੀ ਬਣ ਥਣ ਕੇ ਗਾਂ ਵਾਧੇ ਦੀ ਆ, ਅੱਜ ਜਿੰਨੇ ਕੁ ਰੇਟ ਤੇ ਤੁਹਾਨੂੰ ਮਿਲ ਜਾਣੀ ਆ, ਕਿਉਂਕਿ ਵਹਿੜ ਵੱਡੀ ਆ ਤੇ ਸੂਈ ਨੂੰ ਤੁਹਾਨੂੰ ਸਮਾਂ ਵੈਸੇ ਦੱਸਿਆ ਵੀ ਦੋ ਕੁ ਮਹੀਨੇ ਆ, ਬਾਕੀ ਆਪਦੀ ਸਮਝ ਤੁਸੀਂ ਵੇਖ ਲਿਆ ਕਿਉਂਕਿ ਬੱਚਾ ਨਹੀਂ ਨਾਲ ਹੈਗਾ ਨਾ।
ਹਾਂ, ਕੋਈ ਬੱਚਾ ਕੋਈ ਨਹੀਂ, ਜੇ ਕੋਈ ਆਪਣਾ ਸੱਜਣਾ ਜਿਆਦਾ ਖਿੱਚ ਕਰੂ ਆਪਾਂ ਵਿਖਾ ਵੀ ਦਵਾਂਗੇ ਮਗਰਲੇ ਘਰ।
ਠੀਕ ਹੈ।
ਹਾਂ, ਕੋਈ ਗੱਲ ਨਹੀਂ, ਬੱਚਾ ਜਦੋਂ ਆਪਾਂ ਬਿਲਕੁਲ ਘਰੋਂ ਲਈ ਵੇਖੀ, ਮੈਣ ਮੂਣ ਵੇਖੋ ਕਿੱਡੀ ਮੋਟੀ ਲੱਗੀ, ਫਿਰ ਸੀਰ ਵੀਰ ਜੀ ਬਹੁਤ ਆ।
ਹਾਂ, ਪਾਇਆ ਵੀ ਆ ਮੋਟੇ ਕੇ।
ਆਹ ਪੈ ਵੀ ਇਦਾਂ ਹੀ ਠੰਡੀ ਧੀਰੀ, ਕੋਈ ਵੰਗਾ ਨਹੀਂ ਬਣਾ, ਕੋਈ ਗੱਲਬਾਤ ਨਹੀਂ।
ਹਾਂ,
ਚੋਣ ਵੀ ਬੜੀ ਜ਼ਿਆਦਾ ਚੰਗੀ ਹੈ ਜੀ,
ਲਓ ਵੀ ਬਹੁਤ ਵਧੀਆ ਲੰਬਾਈ ਸਪੈਸ਼ਲ ਆ ਤੇ ਕੱਦ ਕਾਠ ਵੱਡਾ, ਠੀਕ ਆ। ਤੇ ਇਹ ਵੀਰ ਸਤਨਾਮ ਕੀ ਮੁੱਲ ਦੀ ਆ?
ਪੂਰਾ ਵੱਡਾ ਢਾਂਚਾ ਜੀ। ਇਹ ਵੀਰ ਜੀ ਰੋਕਣਾ ਪਤਾ ਨਹੀਂ, ਜੇ ਤੇ ਦੇਂਦੇ ਬੱਚਾ ਫਿਰ ਤੇ ਗਾਂ ਵਿੱਚ ਨਹੀਂ ਪਚਵੰਜਾ ਹਜ਼ਾਰ ਦੀ।
ਹਾਂ ਹਾਂ
ਚਲੋ ਹੁਣ ਉਹਨਾਂ ਆਪਾਂ ਫਿਰ ਉਸ ਹਿਸਾਬ ਨਾਲ ਲਈ ਆ, ਹੁਣ ਆਪਾਂ ਇਹ ਅਠੱਤੀ ਹਜ਼ਾਰ ਦੀ ਪਹੁੰਚ ਕਰ ਦਾਂਗੇ ਜੀ।
ਹਾਂ, ਅਠੱਤੀ ਹਜ਼ਾਰ ਦੀ।
ਹਾਂਜੀ, ਚੌਦਾਂ ਕਿਲੋ ਗੇਲੇ, ਸਾਢੇ ਚੌਦਾਂ ਜਿੱਦਾਂ ਮਰਜ਼ੀ ਕੋਈ ਭੈਣ ਭਰਾ ਆ ਗਿਆ ਉਹਦਾ ਲੀਟਰ ਮਾਰ ਦੇ।
ਹੂੰ, ਲਓ ਵੀ ਇਹ ਅਠੱਤੀ ਹਜ਼ਾਰ ਦੀ ਅੱਜ ਮਿਲ ਜੂਗੀ, ਠੀਕ ਆ ਜੀ।
ਹੂੰ
ਚੌਦਾਂ ਕਿਲੋ ਚੌਦਾਂ ਲੀਟਰ ਨੂੰ ਬਿਲਕੁਲ ਆਪਦਾ ਲੀਟਰ ਮਾਰ ਕੇ ਬੇਸ਼ੱਕ ਤਸੱਲੀ ਕਰ ਲਿਆ ਜੀ।
ਹਾਂਜੀ, ਥਾਣ ਦੇ ਚਵਾਬ ਸੀਲ ਬੜੀ ਵੇਖੋ ਹੈ ਵੀ ਚਾਰੇ ਥਾਣ ਕੋਈ ਫੋੜ ਜਾਂਗ ਨੇ।
ਥਾਣ ਥੁਣ ਬਹਿਣੀ ਪੂਣੀ ਇੱਕ ਬਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਵਿਖਾ ਦਿੱਤੇ। ਹਾਂਜੀ, ਅਗਲੇ ਪਿਛਲੇ ਥਣਾਂ ਦਾ ਚੋਣ ਕਰੋ ਚੈੱਕ।
ਹੁਣ ਤਾਂ ਢਿੱਡ ਭਰ ਲੱਗ ਪਈ ਕਰਮਾਂ ਦੀ, ਦੁੱਧ ਫੇਰ ਇਹਨੇ ਸਤਾਰਾਂ ਅਠਾਰਾਂ ਕਿਲੋ ਪਹੁੰਚ ਜਾਣਾ ਵਾ।
ਹਾਂ, ਵੀ ਨਵੀਂ ਥਾਂ ਤਾਂ ਆ ਕੇ ਜੀ ਜੂ ਨਹੀਂ ਲਾਉਂਦਾ ਪਸ਼ੂ ਕਈ ਨਾ।
ਦੇ ਬੱਚੇ ਦਾ ਵੀਰ ਜੀ ਬਾਹਲਾ ਕੀਤਾ, ਦੋ ਤਿੰਨ ਦਿਨ ਜ਼ਬਾਨ ਨਹੀਂ ਮੂੰਹ 'ਚ ਪਾਈ ਦੇ।
ਅੱਛਾ, ਲੈ ਵੀ ਉਹ ਵੀ ਹੇਰੋਆ ਕਰ ਗਈ ਹੈ ਨਾ।
ਹਾਂਜੀ ਹਾਂਜੀ ਹਾਂਜੀ,
ਲਓ ਵੀ ਇਹ ਦੋਸਤੋ ਬਿਲਕੁਲ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਵਹਿੜ ਤੁਸੀਂ ਦੇਖ ਲਈ ਆ, ਬਾਕੀ ਰੰਗ ਬਾਜ ਆ ਕਰਮ ਵਾਲੀ, ਮੂੰਹ ਮੱਥੇ ਦੀ, ਬਾਕੀ ਬਾਡੀ ਸਟਰਕਚਰ ਵੱਡੇ ਢਾਂਚੇ ਦੀ ਆ,
ਸਾਰੀ ਜ਼ਿਆਦਾ ਚੰਗੀ ਵੱਡੀ ਬੱਛੀ, ਪੂਰੀ ਵੱਡੀ ਬੱਛੀ, ਫਿਰ ਨਸਲ ਬਰੀਡ ਵੀ ਪੂਰੀ ਆ, ਵਜਨ ਵੀ ਪੂਰਾ ਫੁੱਲ ਆ।
ਠੀਕ ਆ। ਇੱਧਰ ਵੀ ਸੁਣਾ ਆ ਕਿਵੇਂ ਤੋਕੜ ਗੱਭਣ?
ਹਾਂਜੀ ਹਾਂਜੀ, ਇਹ ਵੀਰ ਜੀ ਪੰਜਾਂ ਮਹੀਨਿਆਂ ਤੋਂ ਪਲੱਸ ਗੱਭਣ ਆ ਜੀ, ਤੇ ਪੰਦਰਾਂ ਤੋਂ ਪਲੱਸ ਹੀ ਇਹਦੇ ਥੱਲੇ ਦੁੱਧ ਆ ਜੀ।
ਠੀਕ ਆ। ਅੱਛਾ ਜੀ,
ਕੋਈ ਪੰਦਰਾਂ ਕਿਲੋ, ਹਾਂ ਪੰਦਰਾਂ ਕਿਲੋ ਮੰਨ ਕੇ ਭੈਣ ਭਰਾ ਸੌਦਾ ਕਰਦੇ, ਪੰਜਾਂ ਤੋਂ ਬਾਹਰ ਹੀ ਚੱਲਣ ਡਈ ਵੀਰ ਜੀ ਹੁਣ,
ਦੁੱਧ ਵੀ ਚੰਗਾ ਹੈ। ਮਹੀਨੇ ਕਿੰਨੇ ਦੀ ਗੱਭਣ ਹੈ? ਲਓ ਵੀ ਪੰਜਾਂ ਮਹੀਨਿਆਂ ਤੋਂ ਬਾਹਰ-ਬਾਹਰ ਦਾ ਸਮਾਂ ਇਸ ਵਾਰ ਟਾਈਮ ਪੀਰੀਅਡ ਹੋ ਗਿਆ, ਠੀਕ ਆ ਜੀ, ਗੱਭਣ ਦਾ। ਤੇ ਪੰਦਰਾਂ ਕਿਲੋ ਦੁੱਧ ਇਸ ਵਹਿੜ ਦੇ ਥੱਲੇ ਆ ਤੇ ਕੱਦ ਵੱਡਾ।
ਪੂਰੀ ਵੱਡੀ ਗਾਂ
ਇਧਰ ਤੁਹਾਨੂੰ ਇੱਕ ਵਾਰੀ ਬਾਹਰ ਆਪਾਂ ਤੋੜ ਕੇ ਵਿਖਾਉਣੇ ਆ। ਆਹ ਦੇਖੋ, ਲੱਕ ਲੁੱਕ ਜਾਂ ਕਈਏ ਨਸਲਾਂ ਜਾਤਾਂ ਦਾ ਪਤਾ ਹੀ ਹੁੰਦਾ ਵਿੱਚੋਂ ਹਨਾ।
ਆਹ। ਇਹ ਬਰੀਡ ਦੀ ਫਿਰ ਇਦਾਂ ਦੀ, ਹਾਂਜੀ, ਲੱਖ ਕੁੱਚੇ ਜਿਹੀ ਵਾਲੀ ਹੈ ਜੀ। ਬਾਕੀ ਲੇਵੇ ਲੂਵੇ ਦੀ ਵੇਖ ਲਓ ਕਿੱਡੀ ਨਿੱਕਰ ਕਰਮਾ ਵਾਲੀ।
ਹਾਂ ਹਾਂ, ਥਣ ਥੁਣ ਪੂਰਾ ਮੁੱਠੀ ਆ।
ਹਾਂ, ਬਣਦੀ ਵੀ ਵੀਰ ਜੀ ਬੜੀ, ਚੋਣ ਵੀ ਬੜੀ ਚੰਗੀ।
ਸੋ ਢਾਂਚਾ ਇਸ ਵਹਿੜ ਦਾ ਦੋਸਤੋ ਤੁਸੀਂ ਚੈੱਕ ਕਰ ਲਓ, ਵੱਡੀ ਆ, ਕੋਈ ਛੋਟੀ ਨਹੀਂ ਗੀ। ਕੱਦ ਵੱਡਾ, ਸੂਬਿਆਂ ਦੇ ਵਿੱਚ ਭਾਵੇਂ ਕੋਈ ਦੂਜ- ਤੀਜਾ ਮੰਨ ਕੇ ਵੀ ਸੌਦਾ ਕਰ ਲੇ, ਠੀਕ ਆ।
ਹਾਂਜੀ,
ਗਾਂ ਗੱਭਣ ਆ ਕਰਮਾਂ ਵਾਲੀ ਪੰਜਾਂ ਮਹੀਨਿਆਂ ਦੀ ਤੇ ਪੰਦਰਾਂ ਕਿਲੋ ਦੁੱਧ, ਬਾਕੀ ਦੁੱਧ ਚੰਗਾ ਖੁੱਲਾ, ਠੀਕ ਆ।
ਦੁੱਧ ਬੜਾ ਵੀਰ ਜੀ, ਦੁੱਧ ਫਿਰ ਉਹਦਾ ਨਾ ਕਰਮਾਂ ਵਾਲੀ ਦਾ, ਚਲੋ ਇਹ ਥੋੜੀ ਮਤਲਬ ਕ੍ਰਾਸ ਬਰੀਡ ਚ ਆ ਜਾਂਦੀ ਆ, ਤੇ ਚਿੱਟਾ ਦੁੱਧ ਜਿੱਦਾਂ ਮਹੀਂ ਦਾ ਹੁੰਦਾ।
ਹਾਂ ਹਾਂਜੀ, ਹੂੰ,
ਹਾਂਜੀ, ਸੀਸ ਲਾ ਕੇ ਵੀ ਬੜੀ ਆ, ਕੋਈ ਵੰਗਾ ਨਹੀਂ, ਕੋਈ ਲੈਣਾ ਦੇਣਾ ਨਹੀਂ, ਇਤਨਾ ਹੀ ਮਾਰ ਲਓ ਭਾਵੇਂ ਧਾਰਾਂ। ਆ ਵੇਖੋ ਦੁੱਧ ਥੱਲੇ ਧਾਰ ਵਈਂਦੀ ਆ, ਬਿਲਕੁਲ ਚਿੱਟਾ ਜੀ।
ਕੋਈ ਚਵਾਈ ਦਾ ਗਰਲ ਕਰ ਲਈ ਹੈ ਕਿ?
ਚਵਾਈ ਬਹੁਤ, ਚਵਾਈ ਦਾ ਚਲੋ ਮਾੜਾ ਸੁੱਖ ਰੱਖੇ ਵੀਰ ਜੀ, ਆਪਾਂ ਮਾੜਾ ਲੈਂਦੇ ਨਹੀਂ।
ਹਾਂ, ਲਓ ਵੀ ਠੀਕ ਆ ਜੀ, ਫਸਟ ਕਲਾਸ ਚਵਾਈ ਆ। ਬਾਕੀ ਵੇਨ ਬੂਨ ਕਾਫੀ ਮੋਟੀ, ਦੋਵਾਂ ਪਾਸੇ ਪਾਈਪ ਹੀ ਲੱਗੇ ਆ।
ਹਾਂਜੀ, ਬਾਕੀ ਵੇਖੋ ਐ ਪਤਲੀ ਸਕਿਨ ਵੀ, ਜਿੱਥੇ ਮਰਜ਼ੀ ਤੁਸੀਂ ਕਰ ਲਓ।
ਤੇ ਹਾਂ ਠੀਕ ਆ, ਸੋ ਸੱਜਰ ਵੀ ਚੰਗਾ ਦੁੱਧ ਹੀ ਚਵਾਉਂਦੀ ਰਹੀ ਹੋਊਗੀ।
ਚੌਂਤੀ ਪੈਂਤੀ ਕਿਲੋ ਵੀਰ ਜੀ ਆਂਦੇ ਦੁੱਧ ਹੀ ਹੁੰਦੇ ਨੇ ਇਹਨਾਂ ਲਈ ਆ।
ਠੀਕ ਹੈ, ਠੀਕ ਇਹ ਆ ਹੁਣ ਵੀ।
ਹਾਂਜੀ, ਹੈ ਹੀ ਦੁੱਧ ਵਾਲੀ, ਚਲੋ ਆਪਾਂ ਦੇਖਦੀ ਵੱਡੀ ਆ, ਕੋਈ ਸ਼ੱਕ ਹੀ ਕੋਈ ਨਹੀਂਗਾ।
ਹਾਂ, ਲਓ ਵੀ ਹੁਣ ਵੀ ਸਮਾਂ ਅੱਧਾ ਖਿੱਚ ਕੇ ਲੈ ਗਈ ਆ ਤੇ ਫਿਰ ਵੀ ਪੰਦਰਾਂ ਕਿਲੋ ਦੁੱਧ ਆ, ਤੇ ਨਾਰਮਲ ਆਪਾਂ ਨੂੰ ਪਤਾ ਹੀ ਹੈ ਵੀ ਸੱਜਰ ਦਾ ਦੁੱਧ ਵੀ ਤੀਹ ਲੀਟਰ ਤੋਂ ਬਾਹਰ-ਬਾਹਰ ਚੱਲੀ ਹੋਊਗੀ।
ਹਾਂ ਹਾਂਜੀ, ਪੰਦਰਾਂ ਦੇ ਵਿੱਚ ਹੀ ਬਾਹਰ ਹੋਊਗਾ, ਭਾਵੇਂ ਪਾਈਆ ਹੀ ਹੋਵੇ ਤੇ ਭਾਵੇਂ ਅੱਧਾ ਕਿੱਲੋ ਹੋਵੇ, ਪੰਦਰਾਂ ਤੋਂ ਬਾਹਰ ਹੀ, ਅੰਦਰ ਨਹੀਂ ਹੈਗਾ।
ਠੀਕ ਹੈ।
ਹਾਂਜੀ,
ਇਹ ਸਤਨਾਮ ਕਿੰਨੇ ਦੀ ਵੀਰ ਦੇਣੀ ਅੱਜ?
ਇਹਦਾ ਵਿੱਚ ਮੁੱਲ ਕੋਈ ਨਹੀਂ ਆਪਾਂ ਜ਼ਿਆਦਾ ਕਰਨਾ, ਤਿੰਨ ਘੱਟ ਪੰਜਾਹ ਦੀ ਪਹੁੰਚ ਕਰ ਦਾਂਗੇ, ਸੰਤਾਲੀ ਹਜ਼ਾਰ ਦੀ।
ਸੰਤਾਲੀ ਦੀ ਹੈ।
ਹਾਂਜੀ
ਲਓ ਵੀ ਇਹ ਸੰਤਾਲੀ ਹਜ਼ਾਰ ਦੀ ਦੋਸਤੋ ਪਹੁੰਚ ਹੋ ਜਾਊਗੀ। ਸੋ ਬਾਕੀ ਚਾਹਵਾਨ ਭਰਾ ਆਪਣੇ ਕਰੋ ਸੰਪਰਕ। ਤੋਕੜ ਗੱਬਣ ਨਾਗ ਆ, ਦੁੱਧ ਵੀ ਜਿਹੜੇ ਵੀਰ ਨੇ ਤਕਰੀਬਨ ਪੰਦਰਾਂ ਸੋਲਾਂ ਲੀਟਰ ਤੋਂ ਬਾਹਰ-ਬਾਹਰ ਝਾਕ ਰੱਖਣੀ ਆ, ਉਹ ਤੋਂ ਤੁਸੀਂ ਸੰਪਰਕ ਕਰ ਲਿਆ ਜੀ।
ਹਾਂ,
ਨਾਲ ਦੀ ਨਾਲ ਗੱਭਣ ਕਰਮਾਂ ਵਾਲੀ ਗਾਂ ਅਗਲੇ ਸੂਬੇ ਲਈ ਵੀ। ਤੇ ਅੱਗੇ ਆਪਣੇ ਕੋਲ ਜਿਹੜੀ ਆਹ ਵੈੜ ਆ ਗਈ ਵੀਰ।
ਇਹ ਵੀਰ ਜੀ ਚਾਰ ਮਹੀਨੇ ਗੱਭਣ ਜੇ, ਇਹ ਵੀ ਵੱਛੀ ਵੱਡੀ ਕ੍ਰੋਸ ਆ, ਵੱਡੀ ਆ, ਬਾਕੀ ਸੀਲ ਠੰਡੀ ਇਹ ਵੀ ਬਹੁਤ ਕਰਮਾਂ ਦੀ।
ਠੀਕ ਹੈ, ਇਹ ਚੌਂ ਮਹੀਨਿਆਂ ਦੀ।
ਹਾਂਜੀ, ਚੌਂ ਦੀ
ਲਓ ਵੀ ਚਾਰਾਂ ਮਹੀਨਿਆਂ ਦੀ ਅਗਲੀ ਵੈੜ ਤੁਸੀਂ ਦੇਖੋ, ਗੱਭਣ ਚੌਂ ਮਹੀਨਿਆਂ ਦੀ ਆ। ਤੇ ਦੁੱਧ ਇਹਦੇ ਥੱਲੇ ਵੀਰ ਅੱਠ ਕਿਲੋ ਧਾਰਾਂ ਨੇ।
ਅੱਠ ਕਿਲੋ। ਹਾਂਜੀ,
ਬਾਕੀ ਚਾਰੇ ਥਣ ਭਰਾ ਭਰੂ ਦੇ ਆ, ਤੁਸੀਂ ਵੇਖੋ ਸਾਫ ਸੁਥਰੀ ਆ ਚੋਣ, ਇੱਕੋ ਜੀ ਚਵਾਈ।
ਬਹੁਤ। ਹਾਂਜੀ, ਚਵਾਈ ਬਹੁਤ ਸੋਹਣੀ ਲੱਗੀ। ਲਿਆਓ ਤੇ।
ਲਿਓ ਜੀ ਅੱਠ ਕਿਲੋ ਦੁੱਧ, ਠੀਕ ਆ।
ਹਾਂਜੀ, ਪੂਰੇ ਫੁੱਲ ਵਜਨ ਵਾਲੀ ਜੀ।
ਹਾਂ, ਭਾਰੀ ਚੰਗੀ, ਵਜਨ ਵੇਟ ਬਹੁਤ ਜ਼ਿਆਦਾ।
ਹਾਂ ਹਾਂਜੀ ਹਾਂਜੀ
ਸੋ ਵਜਨ ਵੇਟ ਪੂਰਾ, ਉਹਦੇ ਵਿੱਚ ਕੋਈ ਸ਼ੱਕ ਨਹੀਂਗਾ, ਠੀਕ ਆ ਜੀ। ਅੱਠ ਕਿਲੋ ਦੁੱਧ ਕਿ ਪੰਜਾਂ ਕਿ ਛੇਆਂ ਦੀ?
ਹਾਂਜੀ, ਇਹ ਚੌਂ ਤੋਂ ਪਲੱਸ ਹੀ ਹੈ ਜੀ, ਚਾਰ ਚੌਂ ਦੀ ਮੰਨ ਕੇ ਕੋਈ ਸੌਦਾ ਵੀ ਕਰ ਲੇ।
ਚੌਂ ਦੇ ਵੈਸੇ ਚੌਂ ਤੋਂ ਬਾਹਰ ਬਾਹਰ ਹੀ ਹੈ ਸਮਾਂ, ਪਰ ਚਾਰਾਂ ਮਹੀਨਿਆਂ ਦੀ ਮੰਨ ਕੇ ਕੋਈ ਕਰੇ ਸੌਦਾ।
ਹਾਂ, ਚੌਂ ਤੋਂ ਬਾਹਰ ਹੀ ਚੱਲਣੀ ਜੀ, ਬਾਹਰ। ਹਾਂਜੀ ਹਾਂਜੀ
ਬਾਕੀ ਵਜਨ ਵਟਾ ਬਹੁਤ ਜ਼ਿਆਦਾ, ਠੀਕ ਆ ਜੀ। ਵੈੜ ਪੂਰੀ ਗੁੰਦਵੀ ਆ, ਭਰੀ ਆ ਤੇ ਰਾਜੀ ਰੂਜੀ ਫੁੱਲ ਆ, ਠੀਕ ਆ।
ਹਾਂਜੀ,
ਸੋ ਅੱਠ ਕਿਲੋ ਦੁੱਧ ਤੋਕੜ ਗੱਬਣ ਨਾਗ ਜਿਹੜਾ ਵੀ ਆਪਾਂ ਤੁਹਾਨੂੰ ਐਂਡ ਤੇ ਦਿਖਾ ਰਹੇ ਆ। ਕੋਈ ਬੰਗਾ ਢੰਗਾ ਪਾਉਣ ਦੀ ਲੋੜ ਨਹੀਂ, ਇਸੇ ਤਰ੍ਹਾਂ ਬਹਿ ਕੇ ਚਵਾਈ ਕਰਨੀ।
ਉਹ ਨਹੀਂ ਕੋਈ ਵੀਰ ਜੀ, ਆਪਦੀ ਸ਼ਰਧਾ ਜੇ ਪਾਉਣਾ ਪਾਓ, ਨਹੀਂ ਪਾਉਣਾ ਕੋਈ ਪਰਵਾਹ ਨਹੀਂ।
ਹਾਂ, ਬਾਕੀ ਕੋਈ ਲੱਤ ਛੜ ਵਾਲੇ ਪਸ਼ੂ ਨਹੀਂ ਗੇ।
ਨਾ ਨਾ, ਨਹੀਂ ਲੱਤ ਛੱਡ।
ਵੈੜ ਆਪਾਂ ਜਿਹੜੀਆਂ ਤਿੰਨ ਦਿਖਾਈਆਂ, ਕੋਈ ਲੱਤ ਲੂਤ ਵਾਲੀਆਂ ਨਹੀਂ ਹੈਗੀਆਂ।
ਹਾਂਜੀ, ਹਾਲੇ ਮੈਂ ਤਾਂ ਭਾਵੇਂ ਲੱਤ ਮਾਰਦੇ, ਆਪਣੀ ਗਾਂ ਨਾਲ ਲੱਤ ਕੋਈ ਮਾਰੂਗੀ।
ਹਾਂ,
ਆ ਵੇਖੋ, ਉਹ ਮੁੜ ਕੇ ਤਾਂ ਪਤਾ ਜਾਂ ਗਰਮ ਗਰਮ ਦਾ ਵੀਰ ਜੀ ਫਿਰ ਗਾੜੀ ਲਾਮਾ ਆਉਂਦਾ ਜੀ।
ਔਖਾ ਹੋ ਜਾਂਦਾ ਜੀ।
ਹਾਂਜੀ, ਹਾਲੇ ਮਾਲ ਮੂਲ ਚੋਂ ਨਿਕਲੀ ਆ, ਚਲੋ ਦਿਹਾੜੀ ਮੁੱਲ ਵੀਰ ਜੀ ਦਾ ਰੋਕਣਾ ਹੀ ਆਪਾਂ ਕਰ ਦੇਣਾ ਵਾ, ਮਾਲ ਤੇ ਵੀ ਭਾਵੇਂ ਪੰਤਾਲੀ ਦਾ ਵੇਚ ਲਈਏ।
ਇਹ ਸਤਨਾਮ ਵੀਰ ਕੀ ਕੀ ਮੁੱਲ ਇਹਦਾ ਰਹੂਗਾ?
ਇਹਦੀ ਆਪਾਂ ਨਾ ਚਲੋ ਰੱਬ ਦੀ ਕਿਰਪਾ ਦੇ ਨਾਲ ਦੋ ਘੱਟ ਚਾਲੀ ਦੀ ਪਹੁੰਚ ਕਰ ਦਾਂਗੇ, ਅਠੱਤੀ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਅਠੱਤੀ ਦੀ। ਠੀਕ ਆ।
ਹਾਂ, ਜ਼ਿਆਦਾ ਚੰਗੀ ਵਜਨ ਵਾਲੇ।
ਲਓ ਵੀ ਅਠੱਤੀ ਹਜ਼ਾਰ ਦੀ ਇਹ ਦੋਸਤੋ ਪਹੁੰਚ ਹੋ ਜੂਗੀ ਚੌਂ ਮਹੀਨਿਆਂ ਤੋਂ ਪਲੱਸ। ਬਾਕੀ ਚੌਂ ਮਹੀਨਿਆਂ ਦਾ ਤੁਸੀਂ ਸਮਾਂ ਮੰਨ ਕੇ ਅੱਠ ਕਿਲੋ ਦੁੱਧ ਮੰਨ ਕੇ ਸੌਦਾ ਕਰ ਲਿਆ ਜੀ। ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤਸੱਲੀ ਕਰਾਤੀ ਆ। ਸੋ ਬਿਲਕੁਲ ਜਾਇਜ਼ ਰੇਟ ਦੇ ਵਿੱਚ ਇਹ ਵੈੜ ਮਿਲ ਜੂਗੀ। ਵਜਨ ਵੇਟ ਬਹੁਤ ਜ਼ਿਆਦਾ ਕਰਮ ਵਾਲੀ ਦਾ, ਠੀਕ ਆ ਜੀ। ਸੋ ਇੱਕ ਆਸ ਹੁੰਦੀ ਹੈ ਵੀ ਪਸ਼ੂ ਬਣਿਆ ਥਣਿਆ, ਥਣ ਪੱਤਣ ਲੱਗਾ। ਬਾਕੀ ਅਗਲਾ ਸੂਆ ਜਿਹੜਾ ਉਹ ਵੀ ਭਰਾ ਮੇਰਾ ਕੋਈ ਸੇਲ ਕਰਨਾ ਚਾਹੂਗਾ ਤੇ ਗਾਂ ਦੋ ਪੈਸੇ ਨਫਾ ਵੀ ਤੁਹਾਨੂੰ ਚੰਗਾ ਦੇ ਜੂਗੀ।
ਹਾਂਜੀ, ਵੱਡੀਆਂ ਵਜਨ ਵਾਲੀਆਂ ਕਰਮਾਂ ਵਾਲੀਆਂ ਗਾਂ ਵਾਧੇ ਵਾਲੀਆਂ ਨੇ।
ਬਿਲਕੁਲ। ਤੇ ਬਾਕੀ ਵੀਰ ਸਤਨਾਮ ਇੱਕ ਨੰਬਰ ਵੀ ਆਪਣੇ ਕਰ ਦਿਓ ਸਾਂਝਾ।
ਨੰਬਰ ਆਪਣਾ ਹੈਗਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਨੰਬਰ ਆ ਵੀਰ ਸਤਨਾਮ ਸਿੰਘ ਹੋਣਾ ਦੇ, ਨੰਬਰਾਂ ਤੇ ਕਰੋ ਕਾਲ, ਕਰੋ ਗੱਲਬਾਤ। ਮਾਲ ਇਸੇ ਤਰ੍ਹਾਂ ਹੀ ਆਇਆ ਗਿਆ ਰਹਿੰਦਾ, ਠੀਕ ਹੈ ਜੀ। ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਨਵੇਂ, ਤੇ ਬਾਕੀ ਸਮੇਂ-ਸਮੇਂ ਨਾਲ ਆਪਣਾ ਸੰਪਰਕ ਕਰੇ ਕਰ ਲਿਆ ਕਰੋ ਤੇ ਵਧੇਰੇ ਡਿਟੇਲ ਲੈਂਦੇ ਰਿਹਾ ਕਰੋ। ਸੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।